ਚੋਂ ਬਾਹਰ ਨਿਕਲਣਗੇ ਬਿਕਰਮ ਮਜੀਠੀਆ, ਰਿਮਾਂਡ ਹੋਵੇਗਾ ਰੱਦ। ਬਿਕਰਮ ਮਜੀਠੀਆ ਮਾਮਲੇ ਦੇ ਵਿੱਚ ਹੁਣ ਇੱਕ ਨਵਾਂ ਮੋੜ ਆ ਚੁੱਕਿਆ, ਕਿਉਂਕਿ ਬੀਤੇ ਦਿਨਾਂ ਦੇ ਵਿੱਚ ਵਿਜੀਲੈਂਸ ਦੇ ਵੱਲੋਂ ਆਮਦਨ ਤੋਂ ਵੱਧ ਜਾਇਦਾਦ ਮਾਮਲੇ ਦੇ ਵਿੱਚ ਬਿਕਰਮ ਮਜੀਠੀਆ ਨੂੰ ਗ੍ਰਿਫਤਾਰ ਕੀਤਾ ਜਾਂਦਾ, ਜਿਸ ਤੋਂ ਬਾਅਦ ਬਿਕਰਮ ਮਜੀਠੀਆ ਨੂੰ ਅਦਾਲਤ ਦੇ ਵਿੱਚ ਪੇਸ਼ ਕਰਕੇ ਵਿਜੀਲੈਂਸ ਦੇ ਵੱਲੋਂ ਸੱਤ ਦਿਨ ਦਾ ਰਿਮਾਂਡ ਹਾਸਲ ਕਰ ਲਿਆ ਜਾਂਦਾ। ਉਹ ਸੱਤ ਦਿਨ ਦਾ ਰਿਮਾਂਡ ਹਾਸਲ ਕਰਨ ਤੋਂ ਬਾਅਦ ਸੱਤ ਦਿਨ ਦਾ ਰਿਮਾਂਡ ਖਤਮ ਹੁੰਦਾ ਤਾਂ ਬੀਤੇ ਕੱਲ ਮੋਹਾਲੀ ਕੋਰਟ ਦੇ ਵਿੱਚ ਮੁੜ ਤੋਂ ਵਿਜੀਲੈਂਸ ਦੇ ਵੱਲੋਂ ਪੇਸ਼ ਕੀਤਾ ਜਾਂਦਾ। ਵਕੀਲ ਦੇ ਵੱਲੋਂ ਵੱਖੋ ਵੱਖਰੀਆਂ ਦਲੀਲਾਂ ਪੇਸ਼ ਕੀਤੀਆਂ ਜਾਂਦੀਆਂ। ਵਕੀਲ ਦੇ ਵੱਲੋਂ ਇਹ ਵੀ ਗੱਲ ਆਖ ਦਿੱਤੀ ਜਾਂਦੀ ਆ ਕਿ ਬਿਕਰਮ ਮਜੀਠੀਆ ਸਹਿਯੋਗ ਨਹੀਂ ਕਰ ਰਹੇ ਜਾਂਚ ਦੇ ਵਿੱਚ। ਬਿਕਰਮ ਮਜੀਠੀਆ ਨੂੰ ਕਦੇ ਸ਼ਿਮਲੇ ਲਿਜਾਇਆ ਜਾਂਦਾ, ਕਦੇ ਦਿੱਲੀ ਲਿਜਾਇਆ ਜਾਂਦਾ। ਹਿਮਾਚਲ ਦੀਆਂ ਪਹਾੜੀਆਂ ਦੇ ਵਿੱਚ ਗੇੜੇ ਦਵਾਉਣ ਤੋਂ ਬਾਅਦ ਆਖਰਕਾਰ ਬਿਕਰਮ ਮਜੀਠੀਆ ਦੀ ਪੇਸ਼ੀ ਕੋਰਟ ਦੇ ਵਿੱਚ ਹੁੰਦੀ ਆ ਤਾਂ ਕੋਰਟ ਮੁੜ ਤੋਂ ਚਾਰ ਦਿਨ ਦਾ ਰਿਮਾਂਡ ਦੇ ਦਿੰਦਾ ਵਿਜੀਲੈਂਸ ਨੂੰ। ਪਰ ਇਸ ਗ੍ਰਿਫਤਾਰੀ ਨੂੰ ਹੁਣ ਬਿਕਰਮ ਮਜੀਠੀਆ ਦੇ ਵੱਲੋਂ ਚੁਣੌਤੀ ਦਿੱਤੀ ਹੈ ਹਾਈ ਕੋਰਟ ਦੇ ਵਿੱਚ। ਹਾਈ ਕੋਰਟ ਦਾ ਦਰਵਾਜ਼ਾ ਖੜਕਾਇਆ ਕਿ ਇਹ ਗ੍ਰਿਫਤਾਰੀ ਨਾਜਾਇਜ਼ ਹੋਈ ਆ, ਇਹ ਗ੍ਰਿਫਤਾਰੀ ਗਲਤ ਹੋਈ ਆ। ਤਾਂ ਉਸ ਕੋਰਟ ਦੇ ਵਿੱਚ ਚੁਣੌਤੀ ਦੇਣ ਮਾਮਲੇ ਤੇ ਅੱਜ ਕੋਰਟ ਦੇ ਵਿੱਚ ਅਹਿਮ ਤੇ ਸਭ ਤੋਂ ਵੱਡੀ ਸੁਣਵਾਈ ਹੋਣ ਜਾ ਰਹੀ ਆ ਬਿਕਰਮ ਮਜੀਠੀਆ ਦੇ ਇਸ ਮਾਮਲੇ ਦੇ ਵਿੱਚ। ਗ੍ਰਿਫਤਾਰੀ ਕੀ ਰੱਦ ਹੋ ਸਕਦੀ ਆ? ਕੀ ਜੋ ਰਿਮਾਂਡ ਹੈ ਉਹ ਰੱਦ ਹੋ ਸਕਦਾ? ਗ੍ਰਿਫਤਾਰੀ ਨੂੰ ਲੈ ਕੇ ਚੁਣੌਤੀ ਬਿਕਰਮ ਮਜੀਠੀਆ ਦੇ ਵੱਲੋਂ ਦਿੱਤੀ ਆ, ਕਿਉਂਕਿ ਕਿਹਾ ਕਿ ਇਹ ਗੈਰ ਕਾਨੂੰਨੀ ਗ੍ਰਿਫਤਾਰੀ ਆ, ਗੈਰ ਕਾਨੂੰਨੀ ਰਿਮਾਂਡ ਹੈ। ਬਿਕਰਮ ਮਜੀਠੀਆ ਪਹਿਲਾਂ ਹੀ ਲਗਾਤਾਰ ਇਸ ਗੱਲ ਦੇ ਉੱਤੇ ਜ਼ੋਰ ਦੇ ਰਹੇ ਸੀ, ਇਸ ਗੱਲ ਨੂੰ ਬਾਰ-ਬਾਰ ਦੁਹਰਾ ਰਹੇ ਸੀ ਕਿ ਮੇਰੇ ਤੇ ਕੋਈ ਪਰਚਾ ਦਰਜ ਕੀਤਾ ਜਾਵੇਗਾ, ਮੈਨੂੰ ਗ੍ਰਿਫਤਾਰ ਕੀਤਾ ਜਾ ਸਕਦਾ, ਮੇਰੇ ਤੇ ਪਰਚਾ ਜੇ ਦਰਜ ਕਰਨਾ ਭਗਵੰਤ ਮਾਨ ਸਿਆਂ ਕਰ ਲਾ, ਆਪਣੇ ਮਨ ਦੀ ਕੋਈ ਰੱਖ ਨਾ ਲਈਂ, ਕਿਤੇ ਮਨ ਦੀ ਮਨ ਚ ਨਾ ਰਹਿ ਜੇ। ਤਾਂ ਕਹਿੰਦੇ ਪਰ ਜਿੱਦਣ ਮਜੀਠੀਏ ਦਾ ਹੱਥ ਪੈ ਗਿਆ ਫਿਰ ਚੀਕਾਂ ਕਢਾ ਦੂ, ਚੀਕਾਂ, ਕਹਿੰਦੇ ਬਖਸ਼ੂੰਗਾ ਨਹੀਂ। ਤਾਂ ਸਿੱਧੇ ਸ਼ਬਦਾਂ ਦੇ ਵਿੱਚ ਚੇਤਾਵਨੀਆਂ ਬਿਕਰਮ ਮਜੀਠੀਆ ਸੋਸ਼ਲ ਮੀਡੀਆ ਦੇ ਉੱਤੇ ਦਿੰਦੇ ਸੀ। ਤਾਂ ਹੁਣ ਪੱਕੇ ਪੈਰੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ, ਪੰਜਾਬ ਦੀ ਪੁਲਿਸ ਦੇ ਵੱਲੋਂ, ਵਿਜੀਲੈਂਸ ਦੇ ਵੱਲੋਂ ਬਿਕਰਮ ਮਜੀਠੀਆ ਦੇ ਉੱਤੇ ਜਾਲ ਵਿਛਾਇਆ ਗਿਆ। ਜਾਲ ਵਿਛਾਉਣ ਤੋਂ ਬਾਅਦ ਬਿਕਰਮ ਮਜੀਠੀਆ ਦੀ ਗ੍ਰਿਫਤਾਰੀ ਹੋਈ। ਕਈ ਬੰਦੇ ਕੰਧਾਂ ਟੱਪ ਕੇ ਬਿਕਰਮ ਮਜੀਠੀਆ ਦੇ ਘਰੇ ਪਹੁੰਚੇ, ਜੋ ਇਲਜ਼ਾਮ ਬਿਕਰਮ ਮਜੀਠੀਆ ਦੇ ਪਰਿਵਾਰ ਦੇ ਵੱਲੋਂ ਤੇ ਬਿਕਰਮ ਮਜੀਠੀਆ ਦੇ ਵੱਲੋਂ ਲਗਾਏ ਗਏ ਨੇ। ਤਾਂ ਬਿਕਰਮ ਮਜੀਠੀਆ ਦੇ ਵਕੀਲ ਦੇ ਵੱਲੋਂ ਵੀਡੀਓ ਤੱਕ ਵੀ ਦਿਖਾਈਆਂ ਗਈਆਂ ਤੇ ਇਹ ਵੀ ਕਹਿ ਦਿੱਤਾ ਗਿਆ ਕਿ ਸੀਸੀਟੀਵੀ ਕੈਮਰੇ ਵੀ ਲੱਗੇ ਸੀ, ਜੋ ਕੰਧਾਂ ਟੱਪ ਕੇ ਅੰਦਰ ਆਏ ਸੀ, ਜੋ ਧੱਕੇਸ਼ਾਹੀ ਕਰ ਰਹੇ ਸੀ, ਪਰ ਕਹਿੰਦੇ ਉਹ ਡੀਵੀਆਰ ਵੀ ਵਿਜੀਲੈਂਸ ਵਾਲੇ ਨਾਲ ਲੈ ਗਏ। ਤਾਂ ਇਸ ਦੇ ਵਿੱਚ ਕਿੰਨੀ ਕੁ ਸੱਚਾਈ ਆ ਕਿ ਵਾਕਈ ਹੀ ਵਿਜੀਲੈਂਸ ਵਾਲੇ ਡੀਵੀਆਰ ਤੱਕ ਨਾਲ ਲੈ ਗਏ? ਕਿ ਚੋਰ ਲੁਟੇਰਿਆਂ ਦੇ ਵਾਂਗ ਵਿਜੀਲੈਂਸ ਵਾਲੇ ਆਏ ਸੀ? ਕੀ ਵਿਜੀਲੈਂਸ ਵਾਲੇ ਚੋਰ ਲੁਟੇਰਿਆਂ ਦੇ ਵਾਂਗ ਸਾਰਾ ਕੁਝ ਲੁੱਟਣ ਤੋਂ ਬਾਅਦ ਡੀਵੀਆਰ ਵੀ ਨਾਲ ਲੈ ਗਏ? ਤਾਂ ਇਹ ਵੱਡੇ ਸਵਾਲ ਆਪਣੇ ਆਪ ਦੇ ਵਿੱਚ ਹੈ। ਇਸ ਮਾਮਲੇ ਨੂੰ ਵੀ ਕੋਰਟ ਦੇ ਵਿੱਚ ਚੁਣੌਤੀ ਦਿੱਤੀ ਜਾ ਸਕਦੀ ਆ। ਤਾਂ ਅਰਸ਼ਦੀਪ ਕਲੇਰ, ਜੋ ਕਿ ਬਿਕਰਮ ਮਜੀਠੀਆ ਦੇ ਵਕੀਲ ਵੀ ਨੇ, ਅਕਾਲੀ ਦਲ ਦੇ ਮੁੱਖ ਬੁਲਾਰੇ ਵੀ ਨੇ, ਜਿਨ੍ਹਾਂ ਦੇ ਵੱਲੋਂ ਇਹ ਕਿਹਾ ਗਿਆ ਕਿ ਸੁਪਰੀਮ ਕੋਰਟ ਨੇ ਪਹਿਲਾਂ ਹੀ ਇਸ ਸੁਪਰੀਮ ਕੋਰਟ ਨੇ ਰਿਪੋਰਟ ਦੇ ਆਧਾਰ ਤੇ ਜੋ ਦਰਜ ਕੀਤਾ ਗਿਆ ਮਾਮਲਾ ਸੁਪਰੀਮ ਕੋਰਟ ਨੇ ਪਹਿਲਾਂ ਹੀ ਰੱਦ ਕਰ ਦਿੱਤਾ ਗਿਆ ਸੀ। ਉਹਨਾਂ ਦੱਸਿਆ ਕਿ ਸੁਪਰੀਮ ਕੋਰਟ ਦੇ ਵਿੱਚ ਵੀ ਪੰਜਾਬ ਸਰਕਾਰ ਦੇ ਵਕੀਲਾਂ ਨੇ ਇਹੀ ਤੱਥ ਰੱਖੇ ਸੀ। ਤਾਂ ਹੁਣ ਮੁੜ ਤੋਂ ਇਹ ਜਿਹੜਾ ਗ੍ਰਿਫਤਾਰੀ ਕਰਨ ਦਾ ਮਾਮਲਾ ਇਹ ਇੱਕ ਸਿਆਸਤ ਤੋਂ ਪ੍ਰੇਰਿਤ ਆ। ਤਾਂ ਪਹਿਲਾਂ ਸੁਪਰੀਮ ਕੋਰਟ ਤੋਂ ਬਿਕਰਮ ਮਜੀਠੀਆ ਨੂੰ ਜ਼ਮਾਨਤ ਮਿਲੀ ਸੀ ਐਨਡੀਪੀਐਸ ਮਾਮਲੇ ਦੇ ਵਿੱਚ। ਦੋ ਹਜ਼ਾਰ ਇੱਕੀ ਦੇ ਵਿੱਚ ਚਰਨਜੀਤ ਸਿੰਘ ਚੰਨੀ ਜਦੋਂ ਪੰਜਾਬ ਦੇ ਮੁੱਖ ਮੰਤਰੀ ਸੀ ਤਾਂ ਉਦੋਂ ਕਾਂਗਰਸ ਦੀ ਸਰਕਾਰ ਦੇ ਸਮੇਂ ਬਿਕਰਮ ਮਜੀਠੀਆ ਦੇ ਉੱਤੇ ਪਰਚਾ ਦਰਜ ਕੀਤਾ ਜਾਂਦਾ ਐਨਡੀਪੀਐਸ ਦਾ। ਤਾਂ ਉਸ ਤੋਂ ਬਾਅਦ ਬਿਕਰਮ ਮਜੀਠੀਆ ਨੂੰ ਪਟਿਆਲਾ ਦੀ ਜੇਲ੍ਹ ਦੇ ਵਿੱਚ ਭੇਜ ਦਿੱਤਾ ਜਾਂਦਾ, ਪਰ ਛੇ ਮਹੀਨੇ ਪਟਿਆਲਾ ਦੀ ਕੇਂਦਰੀ ਸੁਧਾਰ ਘਰ ਦੇ ਵਿੱਚ ਰਹਿਣ ਤੋਂ ਬਾਅਦ ਬਿਕਰਮ ਮਜੀਠੀਆ ਨੂੰ ਸੁਪਰੀਮ ਕੋਰਟ ਤੋਂ ਰਾਹਤ ਮਿਲ ਜਾਂਦੀ ਆ, ਸੁਪਰੀਮ ਕੋਰਟ ਤੋਂ ਜ਼ਮਾਨਤ ਮਿਲ ਜਾਂਦੀ ਆ। ਜ਼ਮਾਨਤ ਮਿਲਣ ਤੋਂ ਬਾਅਦ ਬਿਕਰਮ ਮਜੀਠੀਆ ਉਸੇ ਤਰੀਕੇ ਦੇ ਨਾਲ ਮੁੱਛਾਂ ਨੂੰ ਤਾਅ ਦਿੰਦੇ ਨੇ। ਬਿਕਰਮ ਮਜੀਠੀਆ ਲਗਾਤਾਰ ਵੰਗਾਰਦੇ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ, ਕਿਉਂਕਿ ਬੇਸ਼ੱਕ ਪਰਚਾ ਚਰਨਜੀਤ ਸਿੰਘ ਚੰਨੀ ਜਦੋਂ ਮੁੱਖ ਮੰਤਰੀ ਸੀ ਉਦੋਂ ਹੋਇਆ, ਪਰ ਸਰਕਾਰ ਬਦਲ ਜਾਂਦੀ ਆ, ਸਰਕਾਰ ਬਦਲ ਜਾਂਦੀ ਆ, ਆਮ ਆਦਮੀ ਪਾਰਟੀ ਦੀ ਸਰਕਾਰ ਆ ਜਾਂਦੀ ਆ। ਤਾਂ ਆਮ ਆਦਮੀ ਪਾਰਟੀ ਦੀ ਸਰਕਾਰ ਲਗਾਤਾਰ ਬਿਕਰਮ ਮਜੀਠੀਆ ਨੂੰ ਬਾਰ-ਬਾਰ ਇਸ ਮਾਮਲੇ ਦੇ ਵਿੱਚ ਪੁੱਛਗਿੱਛ ਕਰਨ ਦੇ ਲਈ ਸਿੱਟਾਂ ਬਣਾ ਕੇ ਸਿੱਟ ਦੇ ਸਾਹਮਣੇ ਪੇਸ਼ ਹੋਣ ਦੇ ਲਈ ਹੁਕਮ ਜਾਰੀ ਕਰ ਰਹੇ ਸੀ। ਤਾਂ ਸਿੱਟਾਂ ਬਦਲੀਆਂ, ਸਿੱਟਾਂ ਦੇ ਮੁਖੀ ਬਦਲੇ, ਬਾਰ-ਬਾਰ ਸਪੈਸ਼ਲ ਇਨਵੈਸਟੀਗੇਸ਼ਨ ਟੀਮਾਂ ਦੇ ਕੋਲ ਬਿਕਰਮ ਮਜੀਠੀਆ ਪਹੁੰਚਦੇ ਰਹੇ, ਪਰ ਹਾਸਲ ਕੁਝ ਨਹੀਂ ਸੀ ਹੋਇਆ। ਹੁਣ ਦੁਬਾਰਾ ਤੋਂ ਵਿਜੀਲੈਂਸ ਦੇ ਵੱਲੋਂ ਬਿਕਰਮ ਮਜੀਠੀਆ ਦੀ ਗ੍ਰਿਫਤਾਰੀ ਕੀਤੀ ਆ। ਆਮਦਨ ਤੋਂ ਵੱਧ ਜਾਇਦਾਦ ਮਾਮਲੇ ਦੇ ਵਿੱਚ ਪੰਜ ਸੌ ਚਾਲੀ ਕਰੋੜ ਰੁਪਏ ਦੀ ਜਾਇਦਾਦ ਦੱਸੀ ਜਾ ਰਹੀ ਆ। ਤਾਂ ਹੁਣ ਬਿਕਰਮ ਮਜੀਠੀਆ ਨੂੰ ਬੀਤੇ ਕੱਲ ਅਦਾਲਤ ਦੇ ਵਿੱਚ ਪੇਸ਼ ਕਰਨ ਤੋਂ ਬਾਅਦ ਜੋ ਉਹਨਾਂ ਦੇ ਵਕੀਲ ਆ, ਸਰਕਾਰੀ ਵਕੀਲ ਆ, ਸਰਕਾਰੀ ਵਕੀਲ ਨੇ ਇਹ ਵੀ ਗੱਲ ਕਹੀ ਸੀ ਕਿ ਬੇਨਾਮੀ ਜ਼ਮੀਨ ਜਿਹੜੀ ਆ, ਜਾਇਦਾਦ ਆ, ਉਹ ਵੀ ਸਾਹਮਣੇ ਆ ਰਹੀ ਆ। ਕਈ ਹੈਕਟੇਅਰ ਜ਼ਮੀਨ ਜਿਹੜੀ ਆ ਪਹਾੜਾਂ ਦੇ ਵਿੱਚ ਵੀ ਆ, ਹਿਮਾਚਲ ਦੇ ਵਿੱਚ ਵੀ ਆ, ਤਾਂ ਹੋਰ ਕਿਤੇ ਵੀ ਜਿਹੜੀ ਜ਼ਮੀਨ ਆ, ਬੇਨਾਮੀ ਜ਼ਮੀਨ ਆ, ਉਹ ਸਾਹਮਣੇ ਆ ਰਹੀ ਆ। ਤਾਂ ਇਹ ਦਲੀਲਾਂ ਵੀ ਪੇਸ਼ ਕੀਤੀਆਂ ਸੀ। ਦੂਜੇ ਪਾਸੇ ਬਿਕਰਮ ਮਜੀਠੀਆ ਦੇ ਵਕੀਲ ਅਤੇ ਅਕਾਲੀ ਦਲ ਦੇ ਮੁੱਖ ਬੁਲਾਰੇ ਅਰਸ਼ਦੀਪ ਕਲੇਰ ਦੇ ਵੱਲੋਂ ਵੀ ਤੱਥ ਰੱਖੇ ਗਏ ਸੀ। ਉਹਨਾਂ ਦੇ ਵੱਲੋਂ ਕਿਹਾ ਸੀ ਇਹ ਸਿਰਫ ਤੇ ਸਿਰਫ ਇੱਕ ਰਾਜਨੀਤੀ ਖੇਡੀ ਜਾ ਰਹੀ ਆ, ਸਿਆਸੀ ਬਦਲਾਖੋਰੀ ਲਈ ਜਾ ਰਹੀ ਆ। ਤਾਂ ਹੁਣ ਦੂਜੇ ਵਿਰੋਧੀ ਜਿਹੜੇ ਧਿਰ ਦੇ ਨੇ, ਆਗੂ ਨੇ, ਉਹ ਵੀ ਲਗਾਤਾਰ ਬਿਕਰਮ ਮਜੀਠੀਆ ਦੇ ਹੱਕ ਦੇ ਵਿੱਚ ਖੜਦੇ ਹੋਏ ਨਜ਼ਰ ਆ ਰਹੇ ਨੇ। ਤਾਂ ਕੀ ਵਾਕਈ ਹੀ ਇਹ ਇੱਕ ਸਿਆਸਤ ਤੋਂ ਪ੍ਰੇਰਿਤ ਆ? ਕੀ ਇਸ ਗ੍ਰਿਫਤਾਰੀ ਦਾ ਦੋ ਹਜ਼ਾਰ ਸਤਾਈ ਦੇ ਵਿੱਚ ਅਕਾਲੀ ਦਲ ਨੂੰ ਖਮਿਆਜਾ ਭੁਗਤਣਾ ਪਵੇਗਾ? ਕੀ ਇਸ ਗ੍ਰਿਫਤਾਰੀ ਦਾ ਆਮ ਆਦਮੀ ਪਾਰਟੀ ਨੂੰ ਕੋਈ ਖਮਿਆਜਾ ਭੁਗਤਣਾ ਪਵੇਗਾ? ਤਾਂ ਇਹ ਸਾਰਾ ਕੁਝ ਤਾਣਾ ਬਾਣਾ ਬੁਣਿਆ ਕਿਉਂ ਜਾ ਰਿਹਾ? ਇਸ ਦੇ ਪਿੱਛੇ ਅਕਸਰ ਅਸਲ ਮਕਸਦ ਕੀ ਆ? ਤਾਂ ਕੀ ਬਿਕਰਮ ਮਜੀਠੀਆ ਦੇ ਕੋਲ ਵਾਕਈ ਹੀ ਇੰਨੀ ਜਾਇਦਾਦ ਆ ਜੋ ਆਮਦਨ ਤੋਂ ਵੱਧ ਹੈ? ਕੀ ਨਜਾਇਜ਼ ਜ਼ਮੀਨ ਜਾਇਦਾਦ ਬਣਾਈ ਗਈ ਆ? ਤਾਂ ਇਹ ਸਵਾਲ ਵੱਡੇ ਨੇ। ਤਾਂ ਲੀਡਰ ਹੋਣ, ਮੰਤਰੀ ਹੋਣ, ਭਾਵੇਂ ਕੋਈ ਸੂਬੇ ਦਾ ਮੁੱਖ ਮੰਤਰੀ। ਵਿਜੀਲੈਂਸ ਦੇ ਜਾਲ ਚੋਂ ਬਾਹਰ ਨਿਕਲਣਗੇ ਬਿਕਰਮ ਮਜੀਠੀਆ, ਰਿਮਾਂਡ ਹੋਵੇਗਾ ਰੱਦ। ਬਿਕਰਮ ਮਜੀਠੀਆ ਮਾਮਲੇ ਦੇ ਵਿੱਚ ਹੁਣ ਇੱਕ ਨਵਾਂ ਮੋੜ ਆ ਚੁੱਕਿਆ, ਕਿਉਂਕਿ ਬੀਤੇ ਦਿਨਾਂ ਦੇ ਵਿੱਚ ਵਿਜੀਲੈਂਸ ਦੇ ਵੱਲੋਂ ਆਮਦਨ ਤੋਂ ਵੱਧ ਜਾਇਦਾਦ ਮਾਮਲੇ ਦੇ ਵਿੱਚ ਬਿਕਰਮ ਮਜੀਠੀਆ ਨੂੰ ਗ੍ਰਿਫਤਾਰ ਕੀਤਾ ਜਾਂਦਾ, ਜਿਸ ਤੋਂ ਬਾਅਦ ਬਿਕਰਮ ਮਜੀਠੀਆ ਨੂੰ ਅਦਾਲਤ ਦੇ ਵਿੱਚ ਪੇਸ਼ ਕਰਕੇ ਵਿਜੀਲੈਂਸ ਦੇ ਵੱਲੋਂ ਸੱਤ ਦਿਨ ਦਾ ਰਿਮਾਂਡ ਹਾਸਲ ਕਰ ਲਿਆ ਜਾਂਦਾ। ਉਹ ਸੱਤ ਦਿਨ ਦਾ ਰਿਮਾਂਡ ਹਾਸਲ ਕਰਨ ਤੋਂ ਬਾਅਦ ਸੱਤ ਦਿਨ ਦਾ ਰਿਮਾਂਡ ਖਤਮ ਹੁੰਦਾ ਤਾਂ ਬੀਤੇ ਕੱਲ ਮੋਹਾਲੀ ਕੋਰਟ ਦੇ ਵਿੱਚ ਮੁੜ ਤੋਂ ਵਿਜੀਲੈਂਸ ਦੇ ਵੱਲੋਂ ਪੇਸ਼ ਕੀਤਾ ਜਾਂਦਾ। ਵਕੀਲ ਦੇ ਵੱਲੋਂ ਵੱਖੋ ਵੱਖਰੀਆਂ ਦਲੀਲਾਂ ਪੇਸ਼ ਕੀਤੀਆਂ ਜਾਂਦੀਆਂ। ਵਕੀਲ ਦੇ ਵੱਲੋਂ ਇਹ ਵੀ ਗੱਲ ਆਖ ਦਿੱਤੀ ਜਾਂਦੀ ਆ ਕਿ ਬਿਕਰਮ ਮਜੀਠੀਆ ਸਹਿਯੋਗ ਨਹੀਂ ਕਰ ਰਹੇ ਜਾਂਚ ਦੇ ਵਿੱਚ। ਬਿਕਰਮ ਮਜੀਠੀਆ ਨੂੰ ਕਦੇ ਸ਼ਿਮਲੇ ਲਿਜਾਇਆ ਜਾਂਦਾ, ਕਦੇ ਦਿੱਲੀ ਲਿਜਾਇਆ ਜਾਂਦਾ। ਹਿਮਾਚਲ ਦੀਆਂ ਪਹਾੜੀਆਂ ਦੇ ਵਿੱਚ ਗੇੜੇ ਦਵਾਉਣ ਤੋਂ ਬਾਅਦ ਆਖਰਕਾਰ ਬਿਕਰਮ ਮਜੀਠੀਆ ਦੀ ਪੇਸ਼ੀ ਕੋਰਟ ਦੇ ਵਿੱਚ ਹੁੰਦੀ ਆ ਤਾਂ ਕੋਰਟ ਮੁੜ ਤੋਂ ਚਾਰ ਦਿਨ ਦਾ ਰਿਮਾਂਡ ਦੇ ਦਿੰਦਾ ਵਿਜੀਲੈਂਸ ਨੂੰ। ਪਰ ਇਸ ਗ੍ਰਿਫਤਾਰੀ ਨੂੰ ਹੁਣ ਬਿਕਰਮ ਮਜੀਠੀਆ ਦੇ ਵੱਲੋਂ ਚੁਣੌਤੀ ਦਿੱਤੀ ਹੈ ਹਾਈ ਕੋਰਟ ਦੇ ਵਿੱਚ। ਹਾਈ ਕੋਰਟ ਦਾ ਦਰਵਾਜ਼ਾ ਖੜਕਾਇਆ ਕਿ ਇਹ ਗ੍ਰਿਫਤਾਰੀ ਨਾਜਾਇਜ਼ ਹੋਈ ਆ, ਇਹ ਗ੍ਰਿਫਤਾਰੀ ਗਲਤ ਹੋਈ ਆ। ਤਾਂ ਉਸ ਕੋਰਟ ਦੇ ਵਿੱਚ ਚੁਣੌਤੀ ਦੇਣ ਮਾਮਲੇ ਤੇ ਅੱਜ ਕੋਰਟ ਦੇ ਵਿੱਚ ਅਹਿਮ ਤੇ ਸਭ ਤੋਂ ਵੱਡੀ ਸੁਣਵਾਈ ਹੋਣ ਜਾ ਰਹੀ ਆ ਬਿਕਰਮ ਮਜੀਠੀਆ ਦੇ ਇਸ ਮਾਮਲੇ ਦੇ ਵਿੱਚ। ਗ੍ਰਿਫਤਾਰੀ ਕੀ ਰੱਦ ਹੋ ਸਕਦੀ ਆ? ਕੀ ਜੋ ਰਿਮਾਂਡ ਹੈ ਉਹ ਰੱਦ ਹੋ ਸਕਦਾ? ਗ੍ਰਿਫਤਾਰੀ ਨੂੰ ਲੈ ਕੇ ਚੁਣੌਤੀ ਬਿਕਰਮ ਮਜੀਠੀਆ ਦੇ ਵੱਲੋਂ ਦਿੱਤੀ ਆ, ਕਿਉਂਕਿ ਕਿਹਾ ਕਿ ਇਹ ਗੈਰ ਕਾਨੂੰਨੀ ਗ੍ਰਿਫਤਾਰੀ ਆ, ਗੈਰ ਕਾਨੂੰਨੀ ਰਿਮਾਂਡ ਹੈ। ਬਿਕਰਮ ਮਜੀਠੀਆ ਪਹਿਲਾਂ ਹੀ ਲਗਾਤਾਰ ਇਸ ਗੱਲ ਦੇ ਉੱਤੇ ਜ਼ੋਰ ਦੇ ਰਹੇ ਸੀ, ਇਸ ਗੱਲ ਨੂੰ ਬਾਰ-ਬਾਰ ਦੁਹਰਾ ਰਹੇ ਸੀ ਕਿ ਮੇਰੇ ਤੇ ਕੋਈ ਪਰਚਾ ਦਰਜ ਕੀਤਾ ਜਾਵੇਗਾ, ਮੈਨੂੰ ਗ੍ਰਿਫਤਾਰ ਕੀਤਾ ਜਾ ਸਕਦਾ, ਮੇਰੇ ਤੇ ਪਰਚਾ ਜੇ ਦਰਜ ਕਰਨਾ ਭਗਵੰਤ ਮਾਨ ਸਿਆਂ ਕਰ ਲਾ, ਆਪਣੇ ਮਨ ਦੀ ਕੋਈ ਰੱਖ ਨਾ ਲਈਂ, ਕਿਤੇ ਮਨ ਦੀ ਮਨ ਚ ਨਾ ਰਹਿ ਜੇ। ਤਾਂ ਕਹਿੰਦੇ ਪਰ ਜਿੱਦਣ ਮਜੀਠੀਏ ਦਾ ਹੱਥ ਪੈ ਗਿਆ ਫਿਰ ਚੀਕਾਂ ਕਢਾ ਦੂ, ਚੀਕਾਂ, ਕਹਿੰਦੇ ਬਖਸ਼ੂੰਗਾ ਨਹੀਂ। ਤਾਂ ਸਿੱਧੇ ਸ਼ਬਦਾਂ ਦੇ ਵਿੱਚ ਚੇਤਾਵਨੀਆਂ ਬਿਕਰਮ ਮਜੀਠੀਆ ਸੋਸ਼ਲ ਮੀਡੀਆ ਦੇ ਉੱਤੇ ਦਿੰਦੇ ਸੀ। ਤਾਂ ਹੁਣ ਪੱਕੇ ਪੈਰੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ, ਪੰਜਾਬ ਦੀ ਪੁਲਿਸ ਦੇ ਵੱਲੋਂ, ਵਿਜੀਲੈਂਸ ਦੇ ਵੱਲੋਂ ਬਿਕਰਮ ਮਜੀਠੀਆ ਦੇ ਉੱਤੇ ਜਾਲ ਵਿਛਾਇਆ ਗਿਆ। ਜਾਲ ਵਿਛਾਉਣ ਤੋਂ ਬਾਅਦ ਬਿਕਰਮ ਮਜੀਠੀਆ ਦੀ ਗ੍ਰਿਫਤਾਰੀ ਹੋਈ। ਕਈ ਬੰਦੇ ਕੰਧਾਂ ਟੱਪ ਕੇ ਬਿਕਰਮ ਮਜੀਠੀਆ ਦੇ ਘਰੇ ਪਹੁੰਚੇ, ਜੋ ਇਲਜ਼ਾਮ ਬਿਕਰਮ ਮਜੀਠੀਆ ਦੇ ਪਰਿਵਾਰ ਦੇ ਵੱਲੋਂ ਤੇ ਬਿਕਰਮ